ਤੇ ਸਾਡੇ ਤੇ ਗਾਂਹ ਕਿਸੇ ਮੁੰਡੇ ਦੇ ਜੂੜਾ ਹੀ ਨਹੀਂ ਦੀਂਹਦਾ ਤੇ ਅਸੀਂ ਕੀ ਕਰੀਏ? ਪਹਿਲੋਂ ਤੇ ਮੈਂ ਆਪਦੇ ਘਰ ਤੋਂ ਸ਼ੁਰੂ ਕਰਾਂ ਨਾ ਵੀ ਸਾਰੇ ਕਹਿੰਦੇ ਉਹ ਗਲਤ, ਉਹ ਗਲਤ, ਉਹ ਗਲਤ, ਮੈਂ ਕਹਿੰਦਾ ਮੈਂ ਗਲਤ ਹਾਂ। ਵੇਖੋ, ਬੁੱਲ੍ਹੇ ਸ਼ਾਹ ਵਰਗੇ ਫਕੀਰਾਂ ਨੇ ਆਖਿਆ, ਬੁਰੇ ਬੰਦੇ ਮੈਂ ਲੱਭਣ ਚੱਲਿਆ, ਮੈਨੂੰ ਬੁਰਾ ਨਾ ਲੱਭਾ ਕੋਈ, ਜਦ ਮੈਂ ਆਪਣੇ ਅੰਦਰ ਵੜਿਆ ਤੇ ਮੇਥੋਂ ਬੁਰਾ ਨਾ। ਆਪਣੇ ਅੰਦਰ ਦੀ ਖੋਜ ਕਰੀਏ ਤੇ ਫਿਰ ਜਾ ਕੇ ਆਪਣੇ ਆਪ ਹੀ ਇਨਸਾਨ ਝੁਕ ਜਾਵੇਗਾ, ਕਿਉਂਕਿ ਬੜੇ ਵੱਡੇ ਗਿਆਨੀ ਕਹਿੰਦੇ, ਰੱਬ ਨੇ ਇਦਾਂ ਦੀ ਖੇਡ ਰਚੀ, ਮੇਰੀਆਂ ਅੱਖਾਂ ਨੂੰ ਸਾਰੀ ਸੰਗਤ ਦਾ ਮੂੰਹ ਦੀਂਹਦਾ ਏ, ਪਰ ਮੈਨੂੰ ਆਪ ਦਾ ਮੂੰਹ ਨਹੀਂ ਦੀਂਹਦਾ। ਇਹ ਮੂੰਹ ਵੇਖਣ ਵਾਸਤੇ ਮੈਨੂੰ ਸੀਸਾ ਲੈਣਾ ਪੈਣਾ ਏ। ਤੇ ਭਾਈ ਸਾਹਿਬ ਉਹਨਾਂ ਅਰਥ ਕੀਤੇ, ਗੁਰਬਾਣੀ ਪਾਠ ਦਰਪਣ। ਦਰਪਣ ਕਹਿੰਦੇ ਮਹਾਂਪੁਰਖੋ ਸ਼ੀਸ਼ੇ ਨੂੰ। ਕਹਿੰਦੇ ਜਿਹਨੇ ਆਪਣਾ ਮੂੰਹ ਵੇਖਣਾ ਨਾ ਵੀ ਮੈਂ ਕਿੱਦਾਂ ਦਾ ਏ, ਉਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਇੱਕ ਸਹਿਜ ਪਾਠ ਕਰਨਾ ਚਾਹੀਦਾ ਅਰਥਾਂ ਸਮੇਤ। ਫਿਰ ਪਤਾ ਲੱਗੂਗਾ ਆਪਾਂ ਕਿੱਥੇ, ਆਪਾਂ ਤਾਂ ਆਪਦਾ ਵਜੂਦ ਹੀ ਗਵਾ ਲਿਆ। ਈਸਾਈ ਆਪਦੇ ਧਰਮ ਦੀ ਤਰੱਕੀ ਕਰ ਰਹੇ, ਮੁਸਲਮਾਨ ਆਪਦਾ ਧਰਮ ਵਾਧੇ 'ਚ ਕਰ ਰਹੇ, ਹਿੰਦੂ ਵੀਰ ਆਪਦੇ ਧਰਮ 'ਚ ਪੱਕੇ ਐ। ਆ ਬੈਠੇ ਬਾਬੇ ਨਾਨਕ ਦੇ ਸਿੱਖ, ਜਿਹਦਾ ਦਾਦਾ ਨਿਹੰਗ ਸਿੰਘ ਸੀ, ਪਿਤਾ ਭੁਝੰਗ ਸੀ ਤੇ ਪੋਤਾ ਨੰਗ ਹੋ ਗਿਆ। ਸਾਡਾ ਦਾਦਾ ਸਿੰਘ ਸਾਹਿਬ ਬੈਠੇ ਨਿਹੰਗ ਸਿੰਘ ਸੀ ਤਕਰੀਬਨ ਹੀ। ਉਹਨਾਂ ਨੇ ਬਾਣੀ ਬਾਣੇ ਨੂੰ ਗੱਜ ਕੇ ਪਿਆਰ ਕੀਤਾ ਤੇ ਮੇਰੇ ਪਿਓ ਨੇ ਬਾਣਾ ਲਾਹਤਾ, ਚੱਲ ਦਾੜ੍ਹਾ ਰੱਖ ਲਿਆ, ਪੱਗ ਤੇ ਕਦੇ ਪੈਂਟ ਸ਼ਰਟ ਤੇ ਕਦੇ ਕੁੜਤਾ ਪਾ ਲਿਆ। ਹੁਣ ਜਿਹੜੇ ਤੀਜੀ ਪੀੜ੍ਹੀ ਹੈ, ਉਹਨਾਂ ਨੇ ਕੱਛਾ ਬਲੈਣ ਪਾ ਲਿਆ ਤੇ ਨਾ ਦਾੜ੍ਹੀ ਤੇ ਨਾ ਸਿਰ। ਸਾਨੂੰ ਕੌਣ ਪੁੱਛੇਗਾ? ਉਹ ਗੁਰੂ ਗੋਬਿੰਦ ਸਿੰਘ ਦੇ ਵਾਰਸੋ, ਮੈਂ ਤੇ ਆਪ ਸਭ ਤੋਂ ਗਲਤ ਹਾਂ, ਮੈਂ ਕਿਸੇ ਦੇ ਬਾਰੇ ਕੀ ਕਵਾਂ? ਸਭ ਤੋਂ ਵੱਡੀ ਖੋਜ ਅੱਜ ਆਪਾਂ ਸਿਆਣੇ ਬਣ ਕੇ ਆਪਣੇ ਘਰ ਤੋਂ ਸ਼ੁਰੂ ਕਰੀਏ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸੁਲਤਾਨਪੁਰ ਲੋਧੀ 14 ਸਾਲ 9 ਮਹੀਨੇ ਤੇ 13 ਦਿਨ ਪਹਿਲੋਂ ਆਪ ਚੌਂਕੜਾ ਮਾਰਿਆ, ਆਪਣੇ ਆਪ ਨੂੰ ਸਮਝਾਇਆ ਤੇ ਫਿਰ ਉਹਨਾਂ ਪਹਿਲੀ ਉਦਾਸੀ, ਜਿਹੜੇ ਵੀਰ ਜੀ ਕਵਿਤਾ ਗਾ ਕੇ ਗਏ ਨਾ ਵਾਜੇ ਤੇ, ਇਹ ਪਹਿਲੀ ਉਦਾਸੀ ਬੇਬੇ ਨਾਨਕੀ ਦੇ ਘਰੋਂ ਸ਼ੁਰੂ ਹੋਈ। ਉਦਾਸੀ ਦੀ ਰੀਤ ਕਿਹਨੇ ਚਲਾਈ? ਕਿਹਨੇ ਚਲਾਈ ਜੀ? ਬਾਬੇ। ਇਹਦੂੰ ਪਿੱਛੇ ਕੁਝ ਦੀਂਹਦਾ ਤੁਹਾਨੂੰ? ਇਹਦੂੰ ਪਿੱਛੇ ਚੱਲ ਜਾਓ ਤੇ ਜੇ ਆਪਾਂ ਮੰਨਦੇ ਉਦਾਸੀਆਂ ਦੇ ਪਿੱਛੇ ਸਭ ਤੋਂ, ਤੇ ਉਹ ਹੈ ਸ਼ਿਵਜੀ ਭਗਵਾਨ। ਉਹੋ ਹੀ ਬੈਠੇ ਸੀ ਜਾ ਕੇ ਬਾਹਰ। ਤੇ ਇਹ ਚੀਜ਼ਾਂ ਨੂੰ, ਚਲੋ ਮੈਂ ਕਿਹੜਾ ਰੱਬ ਹੈ, ਆਪਾਂ ਤੁਹਾਡੇ ਵਰਗੇ ਆਂ, ਪਰ ਜੋ ਸ਼ਬਦ ਦੀ ਖੋਜ ਕਹਿੰਦੀ ਹੈ, ਜੋ ਸਾਡੇ ਗੁਰੂ ਸਾਹਿਬ ਦਾ ਇਤਿਹਾਸ ਕਹਿੰਦੇ, ਕਈ ਸਿੰਘਾਂ ਵੀ ਕਿਹਾ, ਬਾਬਾ ਜੀ ਤੁਸੀਂ ਸੱਚ ਬੋਲਣਾ, ਮਹਾਰਾਜ ਦੀ ਹਜ਼ੂਰੀ 'ਚ ਤੁਹਾਨੂੰ ਸਹੁੰ ਲੱਗੇ, ਤੁਸੀਂ ਕਿਸੇ ਦਾ ਪੱਖ ਨਹੀਂ ਲੈਣਾ। ਤੇ ਮੈਂ ਵਾਕਿਆ ਮਹਾਰਾਜ ਦੀ ਹਜ਼ੂਰੀ 'ਚ ਮੇਰੇ ਸਤਿਗੁਰੂ ਬੈਠੇ, ਮੈਂ ਉਹ ਚੀਜ਼ ਆਰੰਭ ਕਰਨ ਲੱਗਾ। ਨਾ ਮੈਂ ਤੁਹਾਡਾ, ਨਾ ਮਹਾਂਪੁਰਖਾਂ ਦਾ। ਉਦਾਸੀ ਦੀ ਰੀਤ ਚਲਾਉਣ ਵਾਲਾ ਕੌਣ ਹੈ? ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ। ਕਿਉਂਕਿ ਭਾਈ ਸਾਹਿਬ ਦਾ ਹਵਾਲਾ ਪਹਿਲੋਂ ਦੇਤਾ ਨਾ, ਉਹਨਾਂ ਨੇ ਜ਼ਿਕਰ ਕੀਤਾ ਏ ਪਹਿਲੀ ਉਦਾਸੀ।
ਉਦਾਸੀਨ ਦਾ ਸੂਖਮ ਭਾਵ, ਵੈਸੇ ਡੂੰਘੇ ਤੇ ਮੈਨੂੰ ਅਰਥ ਨਹੀਂ ਆਉਂਦੇ, ਤੁਹਾਡੇ ਸਮਝਣ ਲਈ, ਉਦਾਸੀਨ ਉਹਨੂੰ ਕਹਿੰਦੇ ਜਿਹੜਾ ਦੁਨੀਆਦਾਰੀ ਤੋਂ, ਬੋਲੋ ਵਾਹਿਗੁਰੂ, ਉਦਾਸ ਹੋ ਗਿਆ, ਭਾਵ ਇਹਨਾਂ ਚੀਜ਼ਾਂ ਤੋਂ ਨਿਰਲੇਪ ਹੋ ਗਿਆ। ਤੇ ਉਹ ਕੌਣ ਸੀ? ਬਾਬਾ ਸ਼੍ਰੀ ਚੰਦ ਭਗਵਾਨ, ਜਿਨ੍ਹਾਂ ਦੇ ਸਰੀਰ ਤੇ ਕੱਪੜੇ ਵੀ ਨਹੀਂ। ਬੋਲੋ ਵਾਹਿਗੁਰੂ। ਜਿਨ੍ਹਾਂ ਦੀਆਂ ਬਾਤਾਂ ਆਪਾਂ ਪਾਉਣੇ ਆ ਨਾ, ਉਹਨਾਂ ਦੇ ਕੋਲ ਨਾ ਕੋਈ ਸੀ ਜਾਇਦਾਦ, ਨਾ ਕੋਈ ਉਹਨਾਂ ਕੋਲ ਧਨ ਪਦਾਰਥ, ਤੇ ਨਾ ਉਹ ਕਿਤੇ ਜਾਂਦੇ ਹੀ ਮਹਾਂਪੁਰਖੋ। ਖੁਦ ਜਹਾਂਗੀਰ ਨੇ ਸੱਦਾ ਭੇਜਿਆ ਵੀ ਬਾਬਾ ਜੀ ਮੇਰੇ ਘਰੇ ਆਓ। ਕਹਿੰਦੇ ਜਦੋਂ ਜੀ ਕਰੂ ਆ ਜਾਂਗੇ। ਆਖੋ ਸਤਨਾਮ। ਸਾਧੂ ਬੇਪਰਵਾਹ ਵੇਖੋ। ਸੋ ਸਮਾਂ ਬਦਲਿਆ, ਕਰਵਟਾਂ ਆਈਆਂ ਏ। ਸੁਲਤਾਨਪੁਰੋਂ ਮਹਾਰਾਜ ਨੇ ਪਹਿਲੀ ਉਦਾਸੀ ਸ਼ੁਰੂ ਕੀਤੀ ਤੇ ਉੱਥੇ ਵਿਦਵਾਨ ਕਹਿੰਦਾ, ਬੜੇ ਸੋਹਣੇ ਬਚਨ ਉਹਨੇ ਕਹੇ ਬਾਬਾ ਸ਼੍ਰੀ ਚੰਦ ਨੂੰ ਬੇਬੇ ਨਾਨਕੀ ਦੀ ਝੋਲੀ ਪਾ ਕੇ ਕਹਿੰਦੇ, ਬੇਬੇ ਖਿਆਲ ਰੱਖੀਂ। ਛੋਟੇ ਨੂੰ ਮਾਤਾ ਜੀ ਲੈ ਗਏ ਬਟਾਲੇ ਦੀ ਧਰਤੀ ਤੇ। ਉੱਥੇ ਵਿਦਵਾਨ ਕਹਿੰਦਾ, ਜਦ ਸਤਿਗੁਰ ਨਾਨਕ ਨੇ ਏਮਨਾਬਾਦ ਨੂੰ ਕਰੀ ਤਿਆਰੀ, ਫੜ ਪੱਲਾ ਸਤਿਗੁਰ ਦਾ, ਫੜ ਗਈ ਨਾਨਕੀ ਭੈਣ ਪਿਆਰੀ। ਵੇ ਸ਼ਾਹੀ ਫਕੀਰਾ, ਛੱਡ ਦੁਨੀ ਨਿੱਕਿਆਂ ਬਾਲਾਂ ਨੂੰ, ਕਿਧਰ ਤੂੰ ਤੁਰ ਪਿਓ ਨਾਨਕ ਵੀਰਾ। ਮਹਾਰਾਜ ਅੱਗੋਂ ਕਹਿੰਦੇ ਬੇਬੇ ਨੂੰ ਗਲ ਨਾਲ ਲਾ ਕੇ, ਮੈਂ ਰੋਕਣ ਚੱਲਿਆ ਹਾਂ, ਵਗਦੀਆਂ ਜ਼ੋਰ ਜ਼ੁਲਮ ਦੀਆਂ ਵਾਈਂ, ਸੁਣ ਝੱਲੀਆਂ ਜਾਵਣ ਨਾ, ਸੁਣ ਕੇ ਮਜ਼ਲੂਮਾਂ ਦੀਆਂ ਧਾਈਂ। ਹੈ ਦਿਲ ਸੱਲਿਆ, ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ। ਜੇ ਵੀਰਾ ਚੱਲਿਆ ਹਾਂ, ਛੇਤੀ ਫੇਰ ਪਰਤ ਕੇ ਆਵੀਂ। ਇਸ ਤਪਦੇ ਸੀਨੇ ਨੂੰ ਆ ਕੇ ਠੰਡ ਕਲੇਜੇ ਪਾਵੀਂ। ਦਿਲੀ ਅਮੀਰਾ, ਛੱਡ ਨਿੱਕਿਆਂ ਬਾਲਾਂ ਨੂੰ, ਕਿਧਰ ਤੂੰ ਤੁਰ ਪਿਓ ਨਾਨਕ ਵੀਰਾ। ਹਜ਼ੂਰ ਕਹਿੰਦੇ, ਅੱਜ ਲੱਖਾਂ ਮਾਪਿਆਂ ਦੇ ਫੜ ਕੇ ਵੇਚੇ ਪੁੱਤ ਜਲਾਦਾਂ, ਉਹ ਰੋਂਦੇ ਫਿਰਦੇ ਨੇ, ਸੁਣਦੇ ਨਹੀਂ ਮਾਲਕ ਫਰਿਆਦਾਂ। ਜੋਬਨ ਢਲਿਆ, ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ। ਜਿਹੜੀ ਡੁੱਬਦੀ ਦੁਨੀਆ ਕੱਢੀ, ਉੱਥੇ ਫੇਰ ਡੁੱਬ ਗਈ। ਆਖੋ ਸਤਨਾਮ। 239 ਸਾਲ ਲਾ ਕੇ ਮੇਰੇ ਮਹਿਰਮ ਨੇ ਸਾਨੂੰ ਜਿਹੜੇ ਗੰਦੇ ਟੋਏ ਚੋਂ ਕੱਢਿਆ ਸੀ ਨਾ, ਮੈਂ ਗਲਤ ਨਾ ਹੋਵਾਂ, ਉੱਥੇ ਫੇਰ ਆ ਕੇ ਡਿੱਗ ਪਏ।
ਸੋ ਮਹਾਰਾਜ ਸਾਹਿਬ ਕਿਰਪਾ ਕਰਦੇ, ਕਹਿੰਦੇ ਬਾਬੇ ਪਹਿਲਾਂ ਪਾਇਆ ਬਖਸ਼ਦਾ। ਆ ਜਿਹੜੇ ਚੌਂਕੜੇ ਮਾਰਨੇ ਮਹਾਂਪੁਰਖ 18 18, 19 19 ਘੰਟੇ ਜਿਨ੍ਹਾਂ ਸਾਧੂਆਂ ਕਮਾਈ ਕੀਤੀ ਆ, ਬਹੁਤ ਔਖਾ ਚੌਂਕੜਾ ਲਾ ਕੇ ਬਹਿਣਾ, ਕਿਸੇ ਨੂੰ ਆਪਣੀ ਜੇਬ ਚੋਂ ਕੁਝ ਦੇਣਾ। ਆਖੋ ਸਤਨਾਮ। ਸੰਤ ਦੇ ਅਰਥ ਕਾਹਨ ਸਿੰਘ ਨਾਭਾ, ਮਹਾਨ ਕੋਸ਼ ਦੇ ਕਰਤਾ, ਉਹਨਾਂ ਦੇ ਪਿਤਾ ਪੰਡਤ ਬਾਪੂ ਨਰੈਣ ਸਿੰਘ ਜੀ, ਜਿਨ੍ਹਾਂ ਨੂੰ ਸਾਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜ਼ਬਾਨੀ ਯਾਦ ਸੀਗਾ ਲਿਖਿਆ। ਆਖੋ ਸਤਨਾਮ। ਬੜੀ ਬੜੀ ਮਿਹਨਤ ਕੀਤੀ ਉਦਾਸੀ ਸੰਪਰਦਾ ਨੇ, ਕੋਈ ਛੋਟੀ ਨਹੀਂ ਏ। ਪੁਰਾਤਨ ਮਹਾਂਪੁਰਖਾਂ ਦੇ ਜੀਵਨ ਪੜ੍ਹਿਓ, ਜਿਹੜੇ ਸਹਿਮਤ ਹੈ ਸਾਰੇ ਤੇ ਬਾਬੇ ਨਾਨਕ ਨਾਲ ਨਹੀਂ ਸਹਿਮਤ ਹੋਏ, ਆਪਾਂ ਕੀ ਆ, ਉਹ ਤਾਂ ਰੱਬ ਸੀ। ਉਹਨਾਂ ਨੂੰ ਵੀ ਜੇਲ੍ਹ ਜਾਣਾ ਪਿਆ, ਪੱਥਰ ਖਾਣੇ ਪਏ। ਕੋਈ ਆਖੇ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ। ਰੱਬ ਦੇ ਨਾਲ ਸਭ ਕੁਝ ਹੋਇਆ। ਪਰ ਮੇਰੇ ਕਹਿਣ ਦੇ ਭਾਵ ਦੇ ਵਿੱਚ ਇਹ ਹੈ ਕਿ ਐਸੇ ਐਸੇ ਮਹਾਤਮਾ ਹੋਏ ਜਿਨ੍ਹਾਂ ਨੇ ਬਹੁਤ ਵਿਦਿਆ ਵੰਡੀ ਤੇ ਪ੍ਰਾਪਤ ਕੀਤੀ। ਔਰ ਸੰਤ ਦਾ ਭਾਵ ਮਹਾਂਪੁਰਖ ਬੈਠੇ ਕੀ, ਜਿਹੜਾ ਸੱਚ ਬੋਲੇ, ਜਿਹਦੇ 'ਚ ਨਿਮਰਤਾ ਅੱਤ ਦੀ ਹੋਵੇ ਤੇ ਤੱਤਾ ਤਿਆਗੀ ਹੋਵੇ। ਜੇ ਇਧਰੋਂ ਮਹਾਂਪੁਰਖਾਂ ਨੂੰ ਕੋਈ ਲੱਖ ਰੁਪਈਆ ਦੇ ਗਿਆ ਨਾ, ਤੇ ਇਧਰਲੇ ਬੰਨੇ ਸੰਗਤ ਖੜੋਤੀ ਮੇਰੇ ਵਰਗੇ, ਬਾਬਾ ਜੀ ਬੇਟੀ ਦਾ ਵਿਆਹ ਕਰੋ ਕਿਰਪਾ। ਤੇ ਮਹਾਂਪੁਰਖ ਬੈਠੇ, ਇਹਨਾਂ ਨੂੰ ਵੇਖਦੇ ਹੀ ਹੋ ਤੁਸੀਂ, ਇਧਰੋਂ ਸੰਗਤ ਆਉਂਦੀ, ਦੂਜੇ ਬੰਨੇ ਆ ਚੱਕ ਭਾਜਾ, ਆ ਤੂੰ ਇਹਨੂੰ ਦੇ ਦੇ 30,000, ਜਾ ਓਏ ਸੌਦਾ ਲੈ ਆਈ। ਭਾਵ ਕੀ ਹੈ? ਡਿਊਟੀ ਲੱਗੀ ਹੈ।